ਡਾਇਬਟੀਜ਼ ਵਾਲਾ ਬੰਦਾ ਜਦੋਂ ਕਿਸੇ ਵਿਆਹ ਸ਼ਾਦੀ 'ਚ ਜਾਂਦਾ, ਕਿਸੇ ਫੰਕਸ਼ਨ 'ਚ ਜਾਂਦਾ, ਪਾਰਟੀ 'ਚ ਜਾਂਦਾ, ਤਾਂ ਬਹੁਤ ਵੱਡੀ ਸਮੱਸਿਆ ਦਾ ਸਾਹਮਣਾ ਉਹਨੂੰ ਕਰਨਾ ਪੈਂਦਾ। ਉੱਥੇ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਖਾਣ ਵਾਸਤੇ, ਪਰ ਡਾਇਬਟੀਜ਼ ਵਾਲਾ ਬੰਦਾ ਕੀ ਖਾਵੇ, ਕੀ ਛੱਡੇ? ਜੇ ਬਾਕੀ ਦੇ ਲੋਕਾਂ ਦੇ ਵਾਂਗ ਉਹ ਖਾਣਾ ਸ਼ੁਰੂ ਕਰ ਦੇਵੇ ਤਾਂ ਉਹਦੀ ਸ਼ੂਗਰ ਆਊਟ ਆਫ ਕੰਟਰੋਲ ਹੋ ਜਾਂਦੀ ਹੈ ਔਰ ਆਸੇ-ਪਾਸੇ ਲੋਕ ਖਾ ਪੀ ਰਹੇ ਹੁੰਦੇ ਆ ਤੇ ਉਹਨਾਂ ਨੂੰ ਦੇਖ ਕੇ ਕੰਟਰੋਲ ਕਰਨਾ ਵੀ ਮੁਸ਼ਕਲ ਹੋ ਜਾਂਦਾ। ਮਤਲਬ ਜਦੋਂ ਕੋਈ ਫੰਕਸ਼ਨ ਹੋਵੇ, ਕੋਈ ਸ਼ਾਦੀ ਹੋਵੇ, ਵਿਆਹ ਪਾਰਟੀ ਹੋਵੇ, ਤਾਂ ਡਾਇਬਟੀਜ਼ ਵਾਲੇ ਬੰਦੇ ਵਾਸਤੇ ਤਾਂ ਇੱਕ ਸਮੱਸਿਆ ਖੜੀ ਹੋ ਜਾਂਦੀ ਹੈ। ਪਰਹੇਜ਼ ਕਰਨਾ ਮੁਸ਼ਕਲ ਹੁੰਦਾ ਔਰ ਜੇ ਪਰਹੇਜ਼ ਟੁੱਟ ਗਿਆ ਤਾਂ ਫਿਰ ਸ਼ੂਗਰ ਵੱਧ ਜਾਂਦੀ ਹੈ। ਲੇਕਿਨ ਅੱਜ ਦਾ ਜਿਹੜਾ ਇਹ ਵੀਡੀਓ ਮੈਂ ਬਣਾ ਰਿਹਾ, ਇਹ ਤੁਹਾਨੂੰ ਮੈਂ ਇੱਕ ਐਸਾ ਤਰੀਕਾ ਦੱਸਾਂਗਾ ਜਿਹਦੇ ਨਾਲ ਤੁਸੀਂ ਪਾਰਟੀ ਨੂੰ ਇੰਜੋਏ ਕਰ ਪਾਓਗੇ, ਉੱਥੇ ਜਾ ਕੇ ਚੀਜ਼ਾਂ ਖਾ ਵੀ ਸਕੋਗੇ ਤੇ ਕੋਈ ਦਿੱਕਤ ਨਹੀਂ ਹੋਊਗੀ ਤੇ ਸ਼ੂਗਰ ਲੈਵਲ ਨਹੀਂ ਵਧੂਗਾ। ਬਸ ਤੁਹਾਨੂੰ ਇਸ ਗੱਲ ਦਾ ਖਿਆਲ ਰੱਖਣਾ ਕਿ ਜਿਹੜੀਆਂ ਬਹੁਤ ਜ਼ਿਆਦਾ ਖਰਾਬ ਚੀਜ਼ਾਂ ਹੁੰਦੀਆਂ ਨੇ ਉਹਨਾਂ ਨੂੰ ਨਹੀਂ ਖਾਣਾ, ਬਾਕੀ ਜਿਹੜੀਆਂ ਨਾਰਮਲ ਚੀਜ਼ਾਂ ਹੁੰਦੀਆਂ ਨੇ ਉਹਨਾਂ ਨੂੰ ਤੁਸੀਂ ਖਾ ਪੀ ਸਕਦੇ ਹੋ। ਤੇ ਡਿਟੇਲ ਦੇ ਵਿੱਚ ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਤੁਸੀਂ ਖਾ ਸਕਦੇ ਹੋ ਜਿਹਦੇ ਨਾਲ ਤੁਸੀਂ ਇੰਜੋਏ ਵੀ ਕਰ ਪਾਓਗੇ, ਤੁਹਾਨੂੰ ਪਰਹੇਜ਼ ਵੀ ਨਹੀਂ ਕਰਨਾ ਪਊਗਾ ਤੇ ਸ਼ੂਗਰ ਵੀ ਤੁਹਾਡੀ ਨਹੀਂ ਵਧੂਗੀ। ਜਦੋਂ ਵੀ ਆਪਾਂ ਕਿਸੇ ਪਾਰਟੀ 'ਚ ਪਹੁੰਚਦੇ ਹਾਂ ਤਾਂ ਸਭ ਤੋਂ ਪਹਿਲਾਂ ਆਪਾਂ ਜਿਹੜੀ ਵੱਡੀ ਗਲਤੀ ਕਰਦੇ ਹਾਂ ਉਹ ਹੈ ਕਿ ਆਪਾਂ ਸਿੱਧਾ ਸਨੈਕਸ ਖਾਣੇ ਸ਼ੁਰੂ ਕਰ ਦਿੰਦੇ ਹਾਂ। ਜਿਹੜਾ ਵੀ ਬੰਦਾ ਸਾਡੇ ਮੂਹਰੇ ਆ ਗਿਆ ਸਨੈਕਸ ਵਾਲਾ, ਆਪਾਂ ਉਹਨੂੰ ਫੜ ਲੈਂਦੇ ਹਾਂ, ਆਪਣੀ ਪਲੇਟ ਭਰ ਲੈਂਦੇ ਹਾਂ ਤੇ ਖਾਣਾ ਸ਼ੁਰੂ ਕਰ ਦਿੰਦੇ ਹਾਂ। ਇਹ ਸਭ ਤੋਂ ਵੱਡੀ ਗਲਤੀ ਹੁੰਦੀ ਆ। ਆਪਾਂ ਸਿੱਧਾ ਜਾ ਕੇ ਪਹਿਲਾਂ ਸਨੈਕਸ ਨਹੀਂ ਖਾਣੇ। ਮੈਂ ਤੁਹਾਨੂੰ ਤਰੀਕਾ ਦੱਸ ਰਿਹਾ। ਤੁਸੀਂ ਸਭ ਤੋਂ ਪਹਿਲਾਂ ਇੱਕ ਪਲੇਟ ਲੈਣੀ ਹੈ। ਪਲੇਟ ਦੇ ਵਿੱਚ ਤੁਸੀਂ ਕੀ ਕਰਨਾ ਕਿ ਅੱਧੀ ਪਲੇਟ ਸਭ ਤੋਂ ਪਹਿਲਾਂ ਸਲਾਦ ਨਾਲ ਭਰਨੀ ਹੈ। ਅੱਜ ਕੱਲ੍ਹ ਵਿਆਹ ਸ਼ਾਦੀਆਂ ਦੇ ਵਿੱਚ ਬਹੁਤ ਤਰ੍ਹਾਂ ਤਰ੍ਹਾਂ ਦਾ ਸਲਾਦ ਹੁੰਦਾ, ਸਪਰਾਊਟਸ ਹੁੰਦੇ ਆ, ਉਂਗਰੀਆਂ ਦਾਲਾਂ ਹੁੰਦੀਆਂ ਨੇ। ਸੋ ਜਿਹੜਾ ਵੀ ਸਲਾਦ ਉੱਥੇ ਅਵੇਲੇਬਲ ਹੈ, ਤੁਸੀਂ ਅੱਧੀ ਪਲੇਟ ਸਲਾਦ ਨਾਲ ਭਰਨੀ ਹੈ ਤੇ ਪਹਿਲਾਂ ਸਲਾਦ ਖਾ ਲਓ। ਉਹਦੇ ਨਾਲ ਕੀ ਹੋਏਗਾ, ਪੇਟ ਭਰ ਜਾਏਗਾ ਤੇ ਜਿਹੜੀ ਕ੍ਰੇਵਿੰਗ ਹੁੰਦੀ ਆ ਉਹ ਓਨੀ ਜ਼ਿਆਦਾ ਨਹੀਂ ਹੋਏਗੀ। ਉਹ ਤੋਂ ਬਾਅਦ ਜਿਹੜੀ ਬਚੀ ਹੋਈ ਪਲੇਟ ਹੈ ਉਹਦਾ ਅੱਧਾ ਹਿੱਸਾ, ਯਾਨੀ ਕਿ ਪਲੇਟ ਦਾ 25% ਹਿੱਸਾ ਤੁਸੀਂ ਪ੍ਰੋਟੀਨ ਦੇ ਨਾਲ ਭਰਨਾ ਹੈ, ਜਿਹਦੇ ਵਿੱਚ ਪਨੀਰ ਟਿੱਕਾ ਹੋ ਸਕਦਾ ਹੈ, ਛੋਲੇ ਹੋ ਸਕਦੀ ਹੈ, ਦਾਲ ਹੋ ਸਕਦੀ ਹੈ, ਦਹੀਂ ਹੋ ਸਕਦਾ, ਰਾਇਤਾ ਹੋ ਸਕਦਾ। ਇਹ 25% ਹਿੱਸਾ ਤੁਸੀਂ ਪ੍ਰੋਟੀਨ ਨਾਲ ਭਰ ਲੈਣਾ। ਬਾਕੀ ਜਿਹੜਾ 25% ਹਿੱਸਾ ਬਚਿਆ ਉਹਦੇ ਵਿੱਚ ਤੁਸੀਂ ਕਾਰਬੋਹਾਈਡਰੇਟ ਪਾਉਣੇ ਆ, ਜਿਵੇਂ ਰੋਟੀ, ਚਾਵਲ ਵਗੈਰਾ। ਉਹਦੇ ਵਿੱਚ ਵੀ ਮੈਂ ਹੁਣੇ ਤੁਹਾਨੂੰ ਡਿਟੇਲ 'ਚ ਦੱਸੂਗਾ ਕਿ ਕਿਹੜੀ ਚੀਜ਼ ਤੁਸੀਂ ਖਾ ਸਕਦੇ ਹੋ ਤੇ ਕਿਹੜੀ ਚੀਜ਼ ਨਹੀਂ ਖਾ ਸਕਦੇ। ਹੁਣ ਗੱਲ ਕਰਦੇ ਹਾਂ ਕਿ ਇਸ ਪਲੇਟ ਦੇ ਵਿੱਚ ਜਿਵੇਂ 25% ਪ੍ਰੋਟੀਨ ਹੈ, 25% ਕਾਰਬੋਹਾਈਡਰੇਟ ਹੈ, ਇਹਦੇ ਵਿੱਚ ਕੀ ਕੀ ਲੈ ਸਕਦੇ ਹਾਂ ਤੇ ਇਸ ਤੋਂ ਬਿਨਾਂ ਹੋਰ ਉੱਥੇ ਕਿਹੜੇ-ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਖਾ ਸਕਦੇ ਹੋ ਤੇ ਕਿਹੜੀ-ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਤੁਸੀਂ ਨਹੀਂ ਖਾਣਾ। ਸਭ ਤੋਂ ਪਹਿਲਾਂ ਜੇ ਆਪਾਂ ਸਟਾਰਟਰ ਦੀ ਗੱਲ ਕਰੀਏ, ਜਿਵੇਂ ਆਪਾਂ ਸਨੈਕਸ ਵਗੈਰਾ ਦੀ ਗੱਲ ਕਰੀਏ, ਤਾਂ ਉਹਦੇ ਵਿੱਚ ਤੁਸੀਂ ਸਿਰਫ ਗ੍ਰਿਲਡ ਸਨੈਕਸ ਖਾਣੇ ਆ, ਰੋਸਟਡ ਸਨੈਕਸ ਖਾਣੇ ਆ, ਤੰਦੂਰੀ ਸਨੈਕਸ ਖਾਣੇ ਆ, ਜਿਵੇਂ ਕਿ ਪਨੀਰ ਟਿੱਕਾ ਹੋ ਸਕਦਾ ਹੈ, ਚਿਕਨ ਟਿੱਕਾ ਹੋ ਸਕਦਾ ਹੈ, ਤੰਦੂਰੀ ਮਸ਼ਰੂਮ ਹੋ ਸਕਦਾ ਹੈ, ਸੀਖ ਕਬਾਬ ਹੋ ਸਕਦਾ ਹੈ। ਇਦਾਂ ਦੀਆਂ ਚੀਜ਼ਾਂ ਜਿਹੜੀਆਂ ਤਲੀਆਂ ਨਾ ਗਈਆਂ ਹੋਣ, ਉਹ ਤੁਸੀਂ ਸਟਾਰਟਰ ਦੇ ਵਿੱਚ ਖਾ ਸਕਦੇ ਹੋ। ਤੇ ਜਿਵੇਂ ਤਲੇ ਹੋਏ ਪਕੌੜੇ ਹੋ ਗਏ, ਸਪਰਿੰਗ ਰੋਲ ਹੋ ਗਏ, ਹੋਰ ਫਰੈਂਚ ਫਰਾਈਜ਼ ਹੋ ਗਈਆਂ, ਜਿਹੜੀਆਂ ਤਲੀਆਂ ਹੁੰਦੀਆਂ ਨੇ ਉਹ ਨਾ ਖਾਓ। ਹੁਣ ਮੇਨ ਕੋਰਸ ਦੀ ਗੱਲ ਕਰ ਲੈਂਦੇ ਆ, ਮੇਨ ਜਿਹੜਾ ਆਪਣਾ ਖਾਣਾ ਹੁੰਦਾ ਉਹਦੀ ਗੱਲ ਕਰ ਲੈਂਦੇ ਆ। ਸਬਜ਼ੀਆਂ ਦੇ ਵਿੱਚ ਤੁਸੀਂ ਮਿਕਸ ਵੈਜ ਖਾ ਸਕਦੇ ਹੋ, ਪਾਲਕ ਪਨੀਰ ਖਾ ਸਕਦੇ ਹੋ, ਕੋਈ ਵੀ ਸੁੱਕੀ ਸਬਜ਼ੀ ਖਾ ਸਕਦੇ ਹੋ, ਪਰ ਤੁਸੀਂ ਕੋਈ ਵੀ ਐਸੀ ਸਬਜ਼ੀ ਨਹੀਂ ਖਾਣੀ ਜਿਹਦੇ ਵਿੱਚ ਬਹੁਤ ਜ਼ਿਆਦਾ ਕਰੀਮ ਹੋਵੇ, ਗ੍ਰੇਵੀ ਹੋਵੇ ਜਿਵੇਂ ਕਿ ਮਲਾਈ ਕੋਫਤਾ ਨਹੀਂ ਖਾਣਾ, ਸ਼ਾਹੀ ਪਨੀਰ ਨਹੀਂ ਖਾਣਾ, ਕਿਉਂਕਿ ਇਹਦੀ ਜਿਹੜੀ ਗ੍ਰੇਵੀ ਹੁੰਦੀ ਹੈ ਉਹਦੇ ਵਿੱਚ ਚੀਨੀ ਵੀ ਪਾਈ ਹੁੰਦੀ ਹੈ ਤੇ ਫੈਟ ਵਗੈਰਾ ਜ਼ਿਆਦਾ ਹੁੰਦੀ ਹੈ। ਦਾਲਾਂ ਦੇ ਵਿੱਚ ਤੁਸੀਂ ਦਾਲ ਮੱਖਣੀ ਨੂੰ ਛੱਡ ਕੇ ਬਾਕੀ ਸਾਰੀਆਂ ਦਾਲਾਂ ਖਾ ਸਕਦੇ ਹੋ। ਜੇ ਛੋਲੇ ਆ ਤਾਂ ਛੋਲੇ ਤੁਹਾਡੇ ਵਾਸਤੇ ਸਭ ਤੋਂ ਵਧੀਆ ਰਹਿਣਗੇ। ਰੋਟੀ ਦੇ ਵਿੱਚ ਤੁਸੀਂ ਨਾਨ ਨਹੀਂ ਖਾਣਾ, ਰੁਮਾਲੀ ਰੋਟੀ ਨਹੀਂ ਖਾਣੀ, ਭਟੂਰੇ ਨਹੀਂ ਖਾਣੇ ਤੇ ਤੁਸੀਂ ਮਿੱਸੀ ਰੋਟੀ ਖਾਣੀ ਹੈ ਤੇ ਜਾਂ ਫਿਰ ਤੰਦੂਰੀ ਰੋਟੀ ਖਾਣੀ ਹੈ, ਕਿਉਂਕਿ ਮਿੱਸੀ ਰੋਟੀ, ਤੰਦੂਰੀ ਰੋਟੀ ਆਟੇ ਦੀ ਬਣਦੀ ਹੈ, ਬਾਕੀ ਚੀਜ਼ਾਂ ਮੈਦੇ ਦੀਆਂ ਬਣਦੀਆਂ ਨੇ। ਜੇਕਰ ਚੌਲ ਖਾਣ ਦਾ ਮਨ ਕਰੇ ਤਾਂ ਤੁਸੀਂ ਜਿਹੜੇ ਪਲੇਨ ਚੌਲ ਹੁੰਦੇ ਆ ਉਬਲੇ ਹੋਏ, ਉਹ ਖਾ ਸਕਦੇ ਹੋ ਜਾਂ ਜੀਰਾ ਰਾਈਸ ਖਾ ਸਕਦੇ ਹੋ। ਪਰ ਜੇ ਉੱਥੇ ਬਿਰਿਆਨੀ ਬਣੀ ਹੈ, ਬਿਰਿਆਨੀ ਨਹੀਂ ਖਾਣੀ ਤੇ ਜੇ ਪੁਲਾਅ ਬਣਿਆ ਤਾਂ ਪੁਲਾਅ ਨਹੀਂ ਖਾਣਾ। ਪੀਣ ਵਾਲੀਆਂ ਚੀਜ਼ਾਂ ਦੇ ਵਿੱਚ ਤੁਸੀਂ ਜਿਹੜੇ ਮਿੱਠੇ ਸ਼ਰਬਤ ਹੁੰਦੇ ਆ ਉਹ ਨਹੀਂ ਪੀਣੇ, ਕੋਲਡ ਡਰਿੰਕ ਨਹੀਂ ਪੀਣਾ, ਜੂਸ ਨਹੀਂ ਪੀਣਾ। ਇਹਦੀ ਜਗ੍ਹਾ ਸਾਦਾ ਪਾਣੀ ਪੀਓ, ਸ਼ੂਗਰ ਫ੍ਰੀ ਨਿੰਬੂ ਪਾਣੀ ਪੀਓ, ਜੇ ਲੱਸੀ ਹੈਗੀ ਲੱਸੀ ਪੀ ਸਕਦੇ ਹੋ। ਤੇ ਕੁਝ ਚੀਜ਼ਾਂ ਨੇ ਜਿਨ੍ਹਾਂ ਤੋਂ ਤੁਹਾਨੂੰ ਦੂਰ ਰਹਿਣਾ ਚਾਹੀਦਾ ਹੈ। ਉਹਦੇ ਵਿੱਚੋਂ ਜਿਵੇਂ ਮੈਂ ਪਹਿਲਾਂ ਵੀ ਦੱਸ ਚੁੱਕਿਆ, ਜਿਹੜੀਆਂ ਤਲੀਆਂ ਚੀਜ਼ਾਂ ਹੁੰਦੀਆਂ, ਜਿਵੇਂ ਸਮੋਸੇ ਹੋ ਸਕਦੇ, ਕਚੌੜੀ ਹੋ ਸਕਦੀ, ਪਕੌੜੇ ਹੋ ਸਕਦੇ, ਫਰਾਈਜ਼ ਹੋ ਸਕਦੇ, ਗੋਲ ਗੱਪੇ ਹੋ ਸਕਦੇ ਆ, ਟਿੱਕੀ ਹੋ ਸਕਦੀ ਹੈ, ਜਿਹੜੀਆਂ ਬਿਲਕੁਲ ਫਰਾਈਡ ਹੁੰਦੀਆਂ ਨੇ, ਇਹਨਾਂ ਨੂੰ ਤੁਸੀਂ ਨਾ ਖਾਓ। ਇਹ ਤੋਂ ਬਿਨਾਂ ਮੈਦੇ ਵਾਲੀਆਂ ਵੀ ਨਾ ਖਾਓ, ਜਿਵੇਂ ਨਾਨ, ਕੁਲਚਾ, ਭਟੂਰਾ, ਪਾਸਤਾ ਔਰ ਸ਼ਾਹੀ ਪਨੀਰ ਨਾ ਖਾਓ, ਮਲਾਈ ਕੋਫਤਾ ਨਾ ਖਾਓ, ਨਵਰਤਨ ਕੋਰਮਾ ਨਾ ਖਾਓ, ਕਿਉਂਕਿ ਮੈਂ ਤੁਹਾਨੂੰ ਦੱਸਿਆ ਕਿ ਇਹਨਾਂ ਦੀ ਜਿਹੜੀ ਗ੍ਰੇਵੀ ਹੁੰਦੀ ਹੈ ਉਹਦੇ ਵਿੱਚ ਚੀਨੀ ਹੁੰਦੀ ਹੈ, ਫੈਟ ਬਹੁਤ ਜ਼ਿਆਦਾ ਹੁੰਦੀ ਹੈ। ਮਿੱਠੇ ਕੋਲਡ ਡਰਿੰਕ ਨਾ ਪੀਓ, ਕੋਕ ਨਾ ਪੀਓ, ਜੂਸ ਨਾ ਪੀਓ। ਅੱਜ ਕੱਲ੍ਹ ਜਿਹੜੇ ਰੰਗ ਬਰੰਗੇ ਮੌਕਟੇਲ ਹੁੰਦੇ ਆ ਉਹ ਲੋਕ ਬਹੁਤ ਪੀਂਦੇ ਆ, ਉਹ ਨਾ ਪੀਓ, ਕਿਉਂਕਿ ਉਹਦੇ ਵਿੱਚ ਸਿਰਫ ਔਰ ਸਿਰਫ ਚੀਨੀ ਹੁੰਦੀ, ਹੋਰ ਕੁਝ ਨਹੀਂ ਹੁੰਦਾ। ਤੇ ਮਠਿਆਈ ਨਾ ਖਾਓ ਉੱਥੇ ਜਾ ਕੇ, ਜਿਵੇਂ ਗੁਲਾਬ ਜਾਮਣ ਹੋ ਗਿਆ, ਜਲੇਬੀਆਂ ਹੋ ਗਈਆਂ, ਆਈਸਕ੍ਰੀਮ ਹੋ ਗਈ। ਤੇ ਜੇਕਰ ਤੁਸੀਂ ਮਠਿਆਈ ਨੂੰ ਦੇਖ ਕੇ ਬਹੁਤ ਜ਼ਿਆਦਾ ਮਨ ਲਲਚਾਵੇ, ਰਿਹਾ ਹੀ ਨਾ ਜਾਵੇ, ਤਾਂ ਫਿਰ ਉਹਦਾ ਵੀ ਇੱਕ ਤਰੀਕਾ ਹੁੰਦਾ ਕਿ ਤੁਸੀਂ ਮਠਿਆਈ ਕਿਵੇਂ ਖਾ ਸਕਦੇ ਹੋ, ਉਹ ਮੈਂ ਤੁਹਾਨੂੰ ਹੁਣੇ ਦੱਸਾਂਗਾ। ਹੁਣ ਤੁਹਾਨੂੰ ਮੈਂ ਤਿੰਨ ਬਹੁਤ ਘੈਂਟ ਟਿਪਸ ਦੇ ਰਿਹਾ। ਇਹ ਟਿਪਸ ਨੂੰ ਤੁਸੀਂ ਫੋਲੋ ਕਰੋਗੇ ਤਾਂ ਤੁਹਾਨੂੰ ਕੋਈ ਦਿੱਕਤ ਨਹੀਂ ਆਏਗੀ, ਪਾਰਟੀ ਬਿਲਕੁਲ ਇੰਜੋਏ ਕਰੋਗੇ, ਖਾ ਪੀ ਵੀ ਸਕੋਗੇ ਜਿਹੜੀ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ ਤੇ ਸ਼ੂਗਰ ਵੀ ਨਹੀਂ ਵਧੇਗੀ। ਪਹਿਲਾ ਟਿਪ ਇਹ ਹੈ ਕਿ ਘਰੋਂ ਭੁੱਖੇ ਨਾ ਜਾਓ। ਜਦੋਂ ਤੁਸੀਂ ਘਰੋਂ ਭੁੱਖੇ ਜਾਂਦੇ ਹੋ ਤੇ ਭੁੱਖ ਲੱਗੀ ਹੁੰਦੀ ਹੈ, ਜਿਵੇਂ ਸਾਹਮਣੇ ਵੇਟਰ ਆਪਾਂ ਨੂੰ ਦਿਸਦਾ, ਸਪਰਿੰਗ ਰੋਲ ਉਹਨੇ ਰੱਖੇ ਹੁੰਦੇ ਆ ਆਪਣੇ ਹੱਥ ਦੇ ਵਿੱਚ, ਤਾਂ ਆਪਾਂ ਪਲੇਟ ਭਰ ਕੇ ਸਪਰਿੰਗ ਰੋਲ ਹੀ ਸਭ ਤੋਂ ਪਹਿਲਾਂ ਖਾਂਦੇ ਹਾਂ। ਸੋ ਘਰੋਂ ਕੁਛ ਨਾ ਕੁਛ ਖਾ ਕੇ ਜਾਓ, ਸੇਬ ਖਾ ਲਓ, ਕੇਲਾ ਖਾ ਲਓ, ਭੁੰਨੇ ਹੋਏ ਚਣੇ ਖਾ ਲਓ, ਬਦਾਮ ਖਾ ਲਓ, ਕੁਛ ਨਾ ਕੁਛ ਖਾ ਕੇ ਜਾਓ। ਇਹਦੇ ਨਾਲ ਜਾਂਦੇ ਹੀ ਤੁਸੀਂ ਸਨੈਕਸ ਖਾਣਾ ਸ਼ੁਰੂ ਨਹੀਂ ਕਰੋਗੇ। ਦੂਸਰਾ ਟਿਪ ਇਹ ਹੈ ਕਿ ਪੂਰੀ ਪਾਰਟੀ ਦੇ ਵਿੱਚ ਤੁਸੀਂ ਪਾਣੀ ਪੀਂਦੇ ਰਹੋ ਲਗਾਤਾਰ, ਉਹਦੇ ਨਾਲ ਪੇਟ ਭਰਿਆ ਰਹੇਗਾ ਤੇ ਕ੍ਰੇਵਿੰਗ ਜ਼ਿਆਦਾ ਨਹੀਂ ਹੋਏਗੀ ਤੇ ਸ਼ੂਗਰ ਲੈਵਲ ਵੀ ਕੰਟਰੋਲ 'ਚ ਰਹੇਗਾ। ਤੇ ਤੀਸਰਾ ਟਿਪ ਜਿਹੜਾ ਹੈ ਉਹ ਮਠਿਆਈ ਖਾਣ ਦੇ ਬਾਰੇ ਹੈ। ਜੇ ਦੂਜਿਆਂ ਨੂੰ ਗੁਲਾਬ ਜਾਮਣ ਖਾਂਦੇ ਦੇਖ ਕੇ, ਰਬੜੀ, ਜਲੇਬੀ ਖਾਂਦੇ ਦੇਖ ਕੇ ਨਾ ਰਿਹਾ ਜਾਵੇ, ਨਾ ਕੰਟਰੋਲ ਕਰ ਹੋਵੇ, ਤਾਂ ਫਿਰ ਖਾਣ ਦਾ ਤਰੀਕਾ ਇਹ ਹੁੰਦਾ ਹੈ ਕਿ ਤੁਸੀਂ ਇਕੱਲੇ ਨਾ ਖਾਓ, ਆਪਣੀ ਪਲੇਟ ਇਕੱਲੇ ਨਾ ਭਰੋ, ਬਲਕਿ ਆਪਣੇ ਨਾਲ ਜਿਹੜਾ ਕੋਈ ਦੋਸਤ ਮਿੱਤਰ ਹੈ, ਘਰ ਦਾ ਕੋਈ ਮੈਂਬਰ ਹੈ, ਉਹਦੀ ਪਲੇਟ ਦੇ ਵਿੱਚੋਂ ਖਾਓ। ਸੋ ਉਹਦੀ ਪਲੇਟ ਦੇ ਵਿੱਚੋਂ ਤੁਸੀਂ ਇੱਕ ਦੋ ਚਮਚੇ ਮਠਿਆਈ ਦੇ ਖਾ ਲਓ, ਉਹਦੇ ਨਾਲ ਤੁਹਾਨੂੰ ਤਸੱਲੀ ਵੀ ਹੋ ਜਾਏਗੀ ਤੇ ਪਰਹੇਜ਼ ਵੀ ਹੋ ਜਾਏਗਾ। ਲੇਕਿਨ ਮਠਿਆਈ ਖਾਲੀ ਪੇਟ ਕਦੇ ਨਹੀਂ ਖਾਣੀ, ਰੋਟੀ ਖਾਣ ਤੋਂ ਬਾਅਦ 'ਚ ਹੀ ਖਾਣੀ। ਸੋ ਕਹਿਣ ਦਾ ਮਤਲਬ ਇਹ ਹੈ ਕਿ ਪਾਰਟੀ ਨੂੰ ਡਾਇਬਟੀਜ਼ ਵਾਲਾ ਬੰਦਾ ਵੀ ਇੰਜੋਏ ਕਰ ਸਕਦਾ ਹੈ ਜੇਕਰ ਉਹ ਥੋੜ੍ਹੇ ਜਿਹੇ ਸਹੀ ਤਰੀਕੇ ਨਾਲ ਚੱਲੇ। ਸੋ ਅਗਲੀ ਵਾਰ ਜਦੋਂ ਤੁਸੀਂ ਕਿਸੇ ਪਾਰਟੀ ਤੇ ਜਾਓਗੇ ਤੇ ਜਿਹੜੀਆਂ ਮੈਂ ਤੁਹਾਨੂੰ ਗੱਲਾਂ ਦੱਸੀਆਂ ਨੇ, ਇਹਨਾਂ ਨੂੰ ਯਾਦ ਰੱਖਿਓ। ਇਹਨਾਂ ਦੇ ਮੁਤਾਬਕ ਜੇ ਤੁਸੀਂ ਖਾਓਗੇ ਪੀਓਗੇ ਤਾਂ ਤੁਹਾਡਾ ਸ਼ੂਗਰ ਲੈਵਲ ਜਿਹੜਾ ਉਹ ਨਹੀਂ ਵਧੇਗਾ।